ਅਕਾਲ ਦੋਸਤੋ, ਦਾਸ ਮੰਗਲ ਮੱਤਾ। ਕੁਝ ਦਿਨ ਹੋ ਗਏ ਪਹਿਲਾਂ ਕੋਈ ਸਾਡੇ ਮਾਤਾ ਜੀ, ਮਾਤਾ ਜਸਵੰਤ ਕੌਰ ਅ, ਅਕਾਲ ਚਲਾਣਾ ਕਰ ਗਏ ਸੀ। ਅੱਜ ਉਹਨਾਂ ਦੀ ਜੋ ਕਿ ਅੱਜ ਉਹਨਾਂ ਦੀ ਅੰਤਿਮ ਅਰਦਾਸ ਸੀ, ਭੋਗ ਸੀ ਉਹਨਾਂ ਦਾ। ਸੋ ਅਸੀਂ ਅੱਜ ਮੌਜੂਦ ਹਾਂ ਅੰਤਿਮ ਅਰਦਾਸ ਦੇ। ਸੋ ਸਾਡੇ ਨਾਲ ਅ, ਮੇਰੇ ਬਹੁਤ ਹੀ ਸਤ- ਸਤਿਕਾਰਯੋਗ ਮਾਸਟਰ ਗੇਜਰਾਮ ਭੌਰਾ ਜੀ, ਮੇਰੇ ਗੁਰੂ ਜੀ ਅ, ਅੰਤਿਮ ਅਰਦਾਸ ਤੇ ਆਏ ਨੇ। ਸੋ ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਗੇਜਰਾਓ ਭੌਰਾ, ਹਰੀਨੋ ਸੇਵਾ ਮੁੱਖ ਮੁੱਖ ਅਧਿਆਪਕ। ਇਸ ਪਰਿਵਾਰ ਨਾਲ ਮੇਰਾ ਬਹੁਤ ਪੁਰਾਣਾ ਸਾਂਝ ਹੈ ਜੀ। ਗੁਰਮੇਲ ਸਿੰਘ ਜੀ ਬਹੁਤ ਵਧੀਆ ਬੰਦੇ ਸੀ। ਉਹਨਾਂ ਦੀ ਧਰਮ ਪਤਨੀ ਜਸਵੰਤ ਕੌਰ ਨੇ ਆਪਣੇ ਅੱਖਾਂ ਦਾ ਦਾਨ, ਸਰੀਰ ਦਾਨ ਕੀਤਾ, ਬਹੁਤ ਵਧੀਆ। ਉਸ ਤੋਂ ਵੀ ਵਧੀਆ ਗੱਲ ਇਹ ਹੋਈ ਹੈ ਵੀ ਉਹਨਾਂ ਨੇ ਬੂਟੇ ਵੰਡੇ ਹੈਗੇ ਆ। ਬੂਟੇ ਬਹੁਤ ਜ਼ਰੂਰੀ, ਵਾਤਾਵਰਨ ਸਾਡਾ ਬਹੁਤ ਖਰਾਬ ਹੁੰਦਾ ਜਾ ਰਿਹਾ ਹੈਗਾ, ਇਸ ਕਰਕੇ ਇਹਨਾਂ ਦਾ ਬਹੁਤ ਬਹੁਤ ਸਾਰੇ ਪਰਿਵਾਰ ਦਾ ਧੰਨਵਾਦ।
ਜੀ। ਸੋ ਸਰ, ਅ, ਜਿੱਦਾਂ ਆਪਾਂ ਨੂੰ ਹੁਣੇ ਪਤਾ ਲੱਗਿਆ ਵੀ ਦਰਖਤ ਦਾਨ ਕੀਤੇ ਆ ਜਾਂ ਕਹਿੰਦੇ ਮਾਤਾ ਜੀ ਦਾ ਸਰੀਰ ਆ ਜਿਹੜਾ ਉਹ ਵੀ ਮੈਡੀਕਲ ਦਾਨ ਕੀਤਾ, ਤੇ ਤੁਹਾਨੂੰ ਕੀ ਲੱਗਦਾ ਵੀ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਆ ਜੀ?
ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਆ, ਬਹੁਤ ਵਧੀਆ ਕੰਮ ਹੈਗਾ ਅਤੇ ਉਹਨਾਂ ਦਰੱਖਤਾਂ ਦੀ, ਬੂਟੇ ਲਾਉਣ ਦੀ ਸ- ਸੰਭਾਲ ਵੀ ਕਰਨੀ ਚਾਹੀਦੀ ਹੈਗੀ।
ਜੀ। ਸੋ ਬਹੁਤ ਬਹੁਤ ਧੰਨਵਾਦ ਸਰ। ਸੋ ਜਿੱਦਾਂ ਅ, ਦੋਸਤੋ ਸ- ਬਸ ਇਹੀ ਆ ਵੀ ਬਹੁਤ ਵੱਡੀ ਗੱਲ ਹੈ ਨਾ ਸਰੀਰ ਦਾਨ ਕਰ ਦੇਣਾ, ਉਸ ਤੋਂ ਬਾਅਦ ਅੱਖਾਂ ਕਿਸੇ ਹੋਰ ਬੰਦੇ ਦੇ ਕੰਮ ਆ ਜਾਂਦੀਆਂ। ਸੋ ਬਹੁਤ ਵੱਡੀ ਗੱਲ ਹੈ ਇਹ, ਤੇ ਅਸੀਂ ਇਸ ਇਸ ਪਰਿਵਾਰ ਦੇ ਇਸ ਦੁੱਖ ਘੜੀ ਦੇ ਵਿੱਚ ਨਾਲ ਆ। ਹਾਂਜੀ ਦੋਸਤੋ, ਸਾਡੇ ਨਾਲ ਬਾਈ ਹਰਿੰਦਰ ਪਟਵਾਰੀ ਜੀ, ਜੋ ਕਿ ਪਟਵਾਰੀ ਯੂਨੀਅਨ ਦੇ ਪ੍ਰਧਾਨ ਸਾਹਿਬ ਮੌਜੂਦ ਨੇ। ਸੋ ਬਾਈ ਜੀ, ਜਿੱਦਾਂ ਅੱਜ ਮਾਤਾ ਸੁਖਵੰਤ ਕੌਰ ਜੀ ਦੇ ਭੋਗ ਤੇ ਪਰਿਵਾਰ ਵੱਲੋਂ ਜੋ ਰੁੱਖ ਦਾ ਰੁੱਖ ਦਾਨ ਕੀਤੇ ਗਏ ਆ ਜਾਂ ਜਿੱਦਾਂ ਮਾਤਾ ਜੀ ਨੇ ਆਪਣਾ ਸਰੀਰ ਦਾਨ ਕੀਤਾ, ਤਾਂ ਤੁਸੀਂ ਕਿੱਦਾਂ ਲੈਂਦੇ ਹੋ ਚੀਜ਼ ਨੂੰ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਵੇਖਣ ਵਾਲੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਸ ਤੋਂ ਬਾਅਦ ਮੈਂ ਇਸ ਪ ਪਰਿਵਾਰ ਬਾਰੇ ਗੱਲ ਕਰਾਂ ਤਾਂ ਸਾਰਾ ਪਰਿਵਾਰ ਡੇਰਾ ਸੱਚਾ ਸੌਦਾ ਸਿਰਸਾ ਨਾਲ ਜੁੜਿਆ ਹੋਇਆ ਹੈ, ਜੋ ਕਿ ਮਨੁੱਖਤਾ ਦੀ ਸੇਵਾ 'ਚ ਹਮੇਸ਼ਾ ਅੱਗੇ ਰਹਿੰਦੇ ਹਨ। ਇਸੇ ਤਰ੍ਹਾਂ ਮਾਤਾ ਨੇ ਡੇਰਾ ਸੱਚਾ ਸੌਦਾ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਆਪਣੀ ਮੌਤ ਉਪਰੰਤ ਨੇਤਰਦਾਨ ਕੀਤੇ ਹੈ ਅਤੇ ਆਪਣਾ ਸਰੀਰ ਦਾਨ ਜੋ ਕਿ ਮੈਡੀਕਲ ਖੋਜਾਂ ਵਾਸਤੇ ਆਦੇਸ਼ ਮੈਡੀਕਲ ਕਾਲਜ ਭੁੱਚੋ ਨੂੰ ਦਿੱਤਾ ਹੋਇਆ। ਉਸ ਤੋਂ ਬਾਅਦ ਅੱਜ ਜਿਹੜੀ ਨਿਵੇਕਲੀ ਪਹਿਲ ਹੈ ਇਹਨਾਂ ਦੀ, ਇਸ ਪਰਿਵਾਰ ਦੀ, ਮੈਂ ਕਹਿ ਸਕਦਾ ਕਿ ਭੋਗ ਉਪਰੰਤ ਜੋ ਬੂਟੇ ਵੰਡੇ ਗਏ ਹੈ, ਇਸ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਹੈ ਇਸ ਪਰਿਵਾਰ ਨੇ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਅਤੇ ਪਹੁੰਚੇ ਹੋਏ ਸਾਰੇ ਦੋਸਤ ਮਿੱਤਰਾਂ, ਰਿਸ਼ਤੇਦਾਰਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਦੁੱਖ ਸਾਂਝਾ ਕੀਤਾ ਅਤੇ ਪਰਿਵਾਰ ਦੇ ਨਾਲ ਦੁੱਖ ਵੰਡਾਇਆ। ਸਤਿ ਸ਼੍ਰੀ ਅਕਾਲ ਜੀ।
ਸੋ ਜਿੱਦਾਂ ਦੱਸ ਕੇ ਹਟੇ ਵੀ ਪਹਿਲਾਂ ਵੀ ਅੱਜ ਮਾਤਾ ਸੁਖਵੰਤ ਕੌਰ ਜੀ ਦੀ ਅੰਤਿਮ ਅਰਦਾਸ ਸੀਗੀ। ਸੋ ਸਾਡੇ ਨਾਲ ਐਸਐਚਓ ਕ੍ਰਿਸ਼ਨ ਲਾਲ ਜੀ ਮੌਜੂਦ ਨੇ। ਸੋ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿੱਦਾਂ ਆਪਾਂ ਨੂੰ ਪਤਾ ਲੱਗਿਆ ਵੀ ਮਾਤਾ ਜੀ ਨੇ ਆਪਣਾ ਜੋ ਪਵਿੱਤਰ ਸਰੀਰ ਸੀਗਾ ਉਹ ਮੈਡੀਕਲ ਨੂੰ ਦਾਨ ਕੀਤਾ ਤੇ ਪੌਦੇ ਵੰਡੇ ਜਾ ਰਹੇ ਆ, ਤੁਸੀਂ ਕਿੱਦਾਂ ਦੇਖ ਰਹੇ ਹੋ ਸਰੀਰ ਨੂੰ?
ਦੇਖੋ ਜੀ, ਪੌਦਿਆਂ ਬਾਰੇ ਤਾਂ ਪਹਿਲਾਂ ਵੀ ਆਪਣੇ ਪੰਜਾਬ ਦੇ ਵਿੱਚ ਇਹ ਆ ਵੀ ਵੱਧ ਤੋਂ ਵੱਧ ਪੌਦੇ ਲਗਾਓ ਕਿਉਂਕਿ ਸਾਡੀ ਟੀਮ ਪਹਿਲਾਂ ਹੀ ਇਹ ਕੰਮ ਕਰ ਰਹੀ ਹੈ।
ਜੀ,
ਲੱਖਾ ਸਿਧਾਣਾ ਵੀ ਸਾਰੀ ਸਾਡੀ ਟੀਮ ਹੈ ਜਿੱਥੇ ਭਾਨਾ ਸਿੱਧੂ, ਲੱਖਾ ਸਿਧਾਣਾ ਹੋਇਆ, ਸਾਰੀ ਟੀਮ ਸਾਡੀ ਮਾਨਸਾ ਜ਼ਿਲ੍ਹੇ 'ਚ ਅਸੀਂ ਪਹਿਲੇ ਰੁੱਖ ਲਵਾਇਆ।
ਜੀ,
ਪਰ ਬਹੁਤ ਵੱਡਾ ਉਪਰਾਲਾ ਹੈ ਜਿਹੜੇ ਮਾਤਾ ਜੀ ਨੇ ਜਿਹੜਾ ਆਪਦਾ ਸਰੀਰ ਦਾਨ ਕੀਤਾ ਹੈ, ਉਹ ਵੀ ਬਹੁਤ ਵੱਡਾ।
ਜੀ।
ਮੈਂ ਤਾਂ ਕਹਿੰਦਾ ਵੀ ਹੋਰ ਵੀ ਲੋਕਾਂ ਨੂੰ ਇਹੋ ਜਿਹਾ ਉਪਰਾਲਾ ਕਰਨਾ ਚਾਹੀਦਾ, ਕਿਉਂਕਿ ਹੁਣ ਲੋਕਾਂ ਦਾ ਸਿਸਟਮ ਹੀ ਇਹੋ ਜਿਹਾ ਬਣ ਗਿਆ।
ਬਿਲਕੁਲ ਜੀ, ਬਿਲਕੁਲ।
ਮਸ਼ੀਨਰੀ ਵੀ ਇਹੋ ਜਿਹੀ ਹੋ ਗਈ ਹੈ ਜਿਹੜੀ ਕਿ ਪਤਾ ਹੀ ਕੋਈ ਨਹੀਂ ਕਿੱਥੇ ਜਾ ਕੇ ਕਿੱਥੇ ਕੀ ਕੁਝ ਹੋ ਜਾਣਾ। ਤੇ ਸਾਡਾ ਜੇ ਸਰੀਰ ਜਾਂ ਅੱਖਾਂ ਜਾਂ ਬਾਹਾਂ ਜਾਂ ਕੋਈ ਸਾਡਾ ਹੋਰ ਅੰਗ ਕਿਸੇ ਦੇ ਕੰਮ ਆ ਜੇ ਤਾਂ ਫਿਰ ਕਿੱਡੀ ਗੱਲ।
ਬਿਲਕੁਲ ਜੀ, ਮਤਲਬ ਬਹੁਤ ਵਧੀਆ ਉਪਰਾਲਾ ਜੀ ਇਹ। ਸੋ ਬਿਲਕੁਲ ਦਰਸ਼ਕੋ, ਸਾਡੇ ਪਿੰਡ ਵਿੱਚ ਇਹ ਪਹਿਲੀ ਵਾਰ ਹੋਇਆ, ਅ, ਫਰੀਦਕੋਟ ਜ਼ਿਲ੍ਹੇ 'ਚ ਪਹਿਲੀ ਵਾਰ ਆ ਵੀ ਕਿਸੇ ਨੇ ਆਪਣਾ ਸਰੀਰ ਦਾਨ ਕੀਤਾ। ਸੋ ਸਾਡੇ ਨਾਲ ਅ, ਬਹੁਤ ਹੀ ਰਿਸਪੈਕਟਡ ਪੱਤਰਕਾਰ ਅਸ਼ੋਕ ਧੀਰ ਜੀ ਮੌਜੂਦ ਨੇ, ਅਸੀਂ ਉਹਨਾਂ ਤੋਂ ਵੀ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਸਰ।
ਅੱਜ ਦਾ ਜੋ ਦਿਹਾੜਾ ਹੈ, ਮਾਤਾ ਜਸਵੰਤ ਕੌਰ ਦੀ ਯਾਦ ਅਸੀਂ ਮਨਾ ਰਹੇ ਹਾਂ। ਇਹ ਇਸੀ ਮਾਤਾ ਸੀ ਜੀ ਨੇ ਚਾਲੀ ਸਾਲ ਤੋਂ ਗੁਰੂ ਘਰ ਨਾਲ ਜੁੜ ਕੇ ਆਪਣੇ ਬੱਚਿਆਂ ਨੂੰ, ਆਪਣੇ ਸਮਾਜ ਨੂੰ ਚੰਗੀ ਸੇਧ ਦਿੱਤੀ। ਨਿਮਰਤਾ, ਸਹਿਣਸ਼ੀਲਤਾ, ਕੀਰਤਨ, ਪਾਠ ਪੂਜਾ ਕਰਨੀ, ਨਿਤਨੇਮ ਕਰਨਾ ਔਰ ਸਦਾ ਸੋਹਣੇ ਖਿਆਲਾਂ ਵਿੱਚ ਰਹਿਣਾ, ਇਹ ਇੱਕ ਬੜੀ ਪਿਆਰ ਦੀ ਨਿਸ਼ਾਨੀ ਹੈ। ਚੰਗੀ ਸੇਧ ਦੇ ਗਏ ਹਨ ਔਰ ਨਾਲ ਨਾਲ ਜੋ ਐਸਾ ਉਪਰਾਲਾ ਕੀਤਾ ਪਰਿਵਾਰ ਨੂੰ ਸੇਧ ਦੀ ਨਿਸ਼ਾਨੀ ਹੈ ਕਿ ਪਰਿਵਾਰ ਨੇ ਉਪਰਾਲਾ ਕੀਤਾ ਕਿ ਪੌਦੇ ਵੰਡਣ ਦਾ, ਔਰ ਨਾਲ ਨਾਲ ਜੋ ਮਾਤਾ ਨੇ ਸਰੀਰ ਦਾਨ ਕੀਤਾ, ਅੱਖਾਂ ਦਾਨ ਕੀਤੀਆਂ, ਆਪਣੇ ਸਰੀਰ ਦਾਨ ਕੀਤਾ, ਕਿਸੇ ਦੇ ਹੋਰ ਲੋੜਵੰਦ ਦੇ ਕੰਮ ਆਵੇ, ਇਹ ਬਹੁਤ ਵੱਡਾ ਉਪਰਾਲਾ ਹੈ। ਹੋਰ ਵੀ ਸਮਾਜ ਦੇ ਲੋਕਾਂ ਨੂੰ ਐਸੀ ਅਪੀਲ ਕੀਤੀ ਜਾਂਦੀ ਹੈ, ਬੇਨਤੀ ਹੈ ਕਿ ਐਸਾ ਉਪਰਾਲਾ ਅੱਗੇ ਤੋਂ ਕੀਤਾ ਜਾਵੇ, ਕਿਉਂਕਿ ਸਰੀਰ ਨਾਸਵਾਨ ਹੈ, ਅੱਗ ਵਿੱਚ ਸੜ ਕੇ ਨੇ ਮਿੱਟੀ ਹੋਣਾ, ਪਰ ਜੇ ਕਿਸੇ ਲੋੜਵੰਦ ਦੇ ਕੰਮ ਆਵੇ ਔਰ ਨਾਲ ਨਾਲ ਜੋ ਬੱਚੇ ਸਾਇੰਸ ਦੀ ਪੜ੍ਹਾਈ ਕਰ ਰਹੇ ਹਨ ਮੈਡੀਕਲ ਦੀ, ਉਹਨਾਂ ਲਈ ਕੰਮ ਆਵੇ ਤਾਂ ਬਹੁਤ ਲਾਹੇ ਵਾਲੀ ਗੱਲ ਹੈ। ਇਹ ਮਾਤਾ ਨੇ ਅਨਪੜ੍ਹ ਹੋਣ ਦੇ ਨਾਤੇ ਫਿਰ ਵੀ ਐਸਾ ਉਪਰਾਲਾ ਕੀਤਾ, ਬਹੁਤ ਵੱਡੀ ਗੱਲ ਹੈ। ਮੱਤਾ ਪਿੰਡ ਲਈ, ਇਲਾਕੇ ਲਈ ਬੜੀ ਉੱਚੀ ਸੁੱਚੀ ਗੱਲ ਹੈ। ਪਰਿਵਾਰ ਲਈ ਵੀ ਇਹ ਵਧਾਈ ਦੇ ਪਾਤਰ ਹਨ ਸਾਰੇ ਪਰਿਵਾਰ ਦੇ ਮੈਂਬਰ, ਬੱਚੇ ਬੱਚੀਆਂ, ਗੁਰਸੇਵਕ ਜੀ, ਅਮਨ ਜੀ, ਗਗਨ ਜੀ, ਭੈਣਾਂ, ਭਾਈ ਸਾਹਿਬ ਗੁਰਮੇਲ ਜੀ, ਜਿਨ੍ਹਾਂ ਦੀ ਪ੍ਰੇਰਣਾ ਸਦਕਾ ਇਸ ਉਪਰਾਲਾ ਕੀਤਾ ਗਿਆ ਹੈ। ਮੈਂ ਇਸ ਸਮੇਂ 'ਤੇ ਪਰਿਵਾਰ ਨਾਲ ਬਹੁਤ ਹੀ ਇਸ ਸਮੇਂ 'ਤੇ ਉਹਨਾਂ ਨਾਲ ਆਭਾਰ ਵਿਅਕਤ ਕਰਦਾ ਕਿ ਐਸਾ ਸਮਾਂ ਸਾਰਿਆਂ ਨੂੰ ਆਉਣਾ ਚਾਹੀਦਾ, ਸਾਰਿਆਂ ਨੂੰ ਇਹ ਉਪਰਾਲਾ ਕਰਨਾ ਚਾਹੀਦਾ। ਨਮਸਕਾਰ।
ਸੋ ਦੋਸਤੋ, ਸਾਡੇ ਨਾਲ ਹੁਣ ਅ, ਬਾਈ ਅਮਨਦੀਪ ਦੀ ਮੱਤਾ ਜੀ ਦੇ ਚਾਚਾ ਜੀ ਸਰਦਾਰ ਜਸਵੀਰ ਸਿੰਘ ਜੀ ਮੌਜੂਦ ਹਨ। ਅ, ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੇ ਦਿਨ ਜੋ ਸਾਡੇ ਪਰਿਵਾਰ ਨੂੰ ਨਾ ਪੂਰਨ ਜੋ ਘਾਟਾ ਜਿਹੜਾ ਪਿਆ ਹੈ, ਸਭ ਤੋਂ ਪਹਿਲਾਂ ਤਾਂ ਉਸ ਵਾਸਤੇ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਦੁੱਖ ਵਿੱਚ ਸ਼ਰੀਕ ਹੋ ਕੇ ਸਾਡੇ ਦੁੱਖ ਨੂੰ ਵੰਡਾਇਆ, ਪਰਿਵਾਰ ਨਾਲ ਹਮਦਰਦੀ ਕੀਤੀ ਹੈ। ਉਪਰੰਤ ਮੇਰੀ ਵੱਡੀ ਭਰਜਾਈ, ਮੇਰੇ ਮਾਤਾ ਸਮਾਨ, ਜਿਨ੍ਹਾਂ ਨੇ ਕਿ ਮੈਂ ਛੋਟੀ ਉਮਰ ਵਿੱਚ ਹੀ ਸੀ ਜਦੋਂ ਮੇਰੀ ਮੇਰੇ ਬ੍ਰਦਰ ਦਾ ਵਿਆਹ ਹੋਇਆ, ਉਸ ਨੇ ਮੈਨੂੰ ਭਰਜਾਈ ਔਰ ਮਾਤਾ ਦੋਨਾਂ ਦਾ ਪਿਆਰ ਦਿੱਤਾ। ਮਰਨ ਉਪਰੰਤ ਉਹਨਾਂ ਨੇ ਜਿਹੜਾ ਸਮਾਜ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਆਪਣੇ ਨੇਤਰਦਾਨ ਕਰਕੇ ਔਰ ਮੈਡੀਕਲ ਖੋਜ ਵਾਸਤੇ ਆਪਣਾ ਸਰੀਰ ਦਾਨ ਆਦੇਸ਼ ਹਸਪਤਾਲ ਨੂੰ ਕੀਤਾ। ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਸਾਡੇ ਨਗਰ ਵਿੱਚ ਸਭ ਤੋਂ ਪਹਿਲਾਂ ਸਰੀਰ ਦਾਨੀ ਮੇਰੀ ਵੱਡੀ ਭਰਜਾਈ ਸਨ। ਉਸ ਤੋਂ ਉਪਰੰਤ ਅੱਜ ਭੋਗ ਦੇ ਸਮੇਂ ਤੋਂ ਬਾਅਦ ਜੋ ਸਾਡੇ ਪਰਿਵਾਰ ਵੱਲੋਂ ਉਸ ਵਿਛੜੀ ਹੋਈ ਰੂਹ ਦੀ ਆਤਮਿਕ ਸ਼ਾਂਤੀ ਵਾਸਤੇ ਜੋ ਬੂਟਿਆਂ ਦਾ ਪ੍ਰਬੰਧ ਕੀਤਾ ਗਿਆ, ਸਮਾਜ ਵਿੱਚ ਆਕਸੀਜਨ ਦੀ ਬਹੁਤ ਕਮੀ ਹੋਣ ਕਰਕੇ ਇਹ ਵੀ ਇੱਕ ਵਿਲੱਖਣ ਕੰਮ ਸਾਡੇ ਪਰਿਵਾਰ ਨੇ ਕੀਤਾ। ਸੋ ਜੋ ਵੀ ਸੰਗਤਾਂ ਸਾਡੇ ਪਰਿਵਾਰ ਨਾਲ ਦੁੱਖ ਮਨਾਉਣ ਵਿੱਚ ਸ਼ਾਮਲ ਹੋਈਆਂ ਸਨ, ਉਹਨਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਅਤੇ ਪਰਮਾਤਮਾ ਮੂਹਰੇ ਅਰਦਾਸ ਬੇਨਤੀ ਕਰਦੇ ਹਾਂ ਕਿ ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ ਵਿੱਚ ਸਥਾਨ ਬਖਸ਼ੇ, ਪਰਿਵਾਰ ਨੂੰ ਪਿੱਛੇ ਭਾਣਾ ਮੰਨਣ ਦਾ ਬਲ ਨੂੰ ਬਖਸ਼ੇ, ਕਿਉਂਕਿ ਸਾਡਾ ਜਿਹੜਾ ਪਰਿਵਾਰ ਹੈ ਸਮਾਜ ਸੇਵੀ ਪਰਿਵਾਰ ਹੈ। ਸਮਾਜ ਦੇ ਕੰਮਾਂ ਵਿੱਚ, ਕਿਸੇ ਦੇ ਦੁੱਖ ਵਿੱਚ ਜਾਂ ਖੁਸ਼ੀ ਵਿੱਚ ਸਾਡਾ ਪਰਿਵਾਰ ਆ ਜਿਹੜਾ ਉਹ ਸਭ ਤੋਂ ਮੋਹਰੀ ਹੋ ਕੇ ਭੂਮਿਕਾ ਨਿਭਾਉਂਦਾ। ਸੋ ਮੈਂ ਪਰਮਾਤਮਾ ਮੂਹਰੇ ਇਹ ਅਰਦਾਸ ਕਰਦਾ ਕਿ ਇਹ ਜਿਹੜੀ ਸ਼ਕਤੀ ਹੈ ਇਹ ਪਰਮਾਤਮਾ ਸਾਡੇ ਪਰਿਵਾਰ 'ਤੇ ਬਣਾਈ ਰੱਖੇ, ਅਸੀਂ ਸਮਾਜ ਵਿੱਚ ਚੰਗੇ ਕੰਮ ਕਰਕੇ ਵਿਚਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਬਾਈ ਰਵਿੰਦਰ ਪਾਲ ਜੀ ਮੌਜੂਦ ਨੇ, ਫੀਲਡ ਅਫਸਰ ਸਾਹਿਬ। ਸੋ ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਜਿੱਦਾਂ ਆਪਾਂ ਨੂੰ ਪਤਾ ਲੱਗਿਆ ਵੀ ਮਾਤਾ ਜੀ ਨੇ ਸਰੀਰ ਦਾਨ ਕੀਤਾ ਆਪਦਾ, ਜਾਂ ਅੱਜ ਦਰਖਤ ਵੰਡੇ ਜਾ ਰਹੇ ਆ, ਕਿੱਦਾਂ ਤੁਸੀਂ ਦੇਖ ਰਹੇ ਹੋ ਸੀ ਜੀ?
ਅਸੀਂ ਮਾਤਾ ਜੀ ਦੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਏ ਸੀ ਦੁੱਖ ਦੀ ਘੜੀ 'ਚ। ਮਾਤਾ ਜੀ ਨੇ ਜਿਹੜਾ ਸਰੀਰ ਦਾਨ ਕਰਨ ਦਾ ਫੈਸਲਾ ਲਿਆ ਜੀ, ਬਹੁਤ ਹੀ ਸ਼ਲਾਘਾਯੋਗ ਕਦਮ ਚੁੱਕਿਆ ਜੀ। ਤੇ ਆਪਾਂ ਸਾਰਿਆਂ ਨੂੰ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ ਕਿ ਮਤਲਬ
ਜੀ
ਮੌਤ ਹੋਣ ਤੋਂ ਬਾਅਦ ਸਰੀਰ ਕਿਸੇ ਕਿਸੇ ਕੰਮ ਨਹੀਂ ਆਉਂਦਾ ਗਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਜੇ ਉਹਨਾਂ ਸਾਰਾ ਆਪਦਾ ਸਰੀਰ ਦਾਨ ਕੀਤਾ ਹੈ, ਬਹੁਤ ਵਧੀਆ ਉਪਰਾਲਾ ਕੀਤਾ ਜੀ ਇਹ। ਇਸ ਨੂੰ ਵੇਖ ਕੇ ਆਪਾਂ ਨੂੰ ਸਾਰੇ ਲੋਕਾਂ ਨੂੰ ਵੀ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ ਹਨ।
ਹਾਂ, ਸੋ ਬਿਲਕੁਲ ਦੋਸਤੋ, ਜਿੱਦਾਂ ਬਾਈ ਜੀ ਨੇ ਦੱਸਿਆ ਵੀ ਸਰੀਰ ਕਹਿੰਦੇ ਮਰਨ ਤੋਂ ਬਾਅਦ ਮਿੱਟੀ ਹੋ ਜਾਂਦਾ, ਸੋ ਇਹ ਦਾਨ ਕਰ ਦੇਣਾ ਬਹੁਤ ਵੱਡੀ ਗੱਲ ਆ। ਸਾਡੇ ਪਿੰਡ 'ਚ ਪਹਿਲੀ ਵਾਰ ਹੋਇਆ, ਸੋ ਇਸੇ ਲਈ ਮੈਂ ਬਲੌਗ ਬਣਾ ਕੇ ਤੁਹਾਡੇ ਨਾਲ ਸਾਂਝੀ ਕਰ ਰਿਹਾ ਗੱਲ ਇਹ। ਸੋ ਸਾਡੇ ਨਾਲ ਬਾਈ ਜੀ ਮੌਜੂਦ ਨੇ, ਅਸੀਂ ਇਹਨਾਂ ਨੂੰ ਵੀ ਪੁੱਛਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ। ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਜਿੱਦਾਂ ਆਪਾਂ ਨੂੰ ਅੱਜ ਪਤਾ ਲੱਗਿਆ ਵੀ ਮਾਤਾ ਜੀ ਦੀ ਅੰਤਿਮ ਅਰਦਾਸ ਤੇ ਰੁੱਖ ਵੰਡੇ ਜਾ ਰਹੇ ਆ, ਜਾਂ ਮਤਲਬ ਇਹਨਾਂ ਨੇ ਸਰੀਰ ਆਪਣਾ ਦਾਨ ਕੀਤਾ, ਤੁਸੀਂ ਕਿੱਦਾਂ ਦੇਖ ਰਹੇ ਹੋ? ਠੀਕ ਹੈ ਜੀ?
ਹਾਂਜੀ, ਬਹੁਤ ਵਧੀਆ ਜੀ, ਹਰੇਕ ਨੂੰ ਹੀ ਲਾਉਣਾ ਚਾਹੀਦਾ ਇਹ ਦਰਖਤ। ਬਹੁਤ ਵਧੀਆ ਗੱਲ ਹੈ ਇਹ, ਸਰੀਰ ਦਾਨ ਕੀਤਾ ਇਹਨਾਂ ਨੇ।
ਜੀ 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 ਜੀ।
ਬੂਟਾ ਹਰੇਕ ਨੂੰ ਹੀ ਲਾਉਣਾ ਚਾਹੀਦਾ ਹੈਗਾ, ਹਰੇਕ ਨੂੰ ਹਰਾ ਭਰਾ ਰੱਖਣਾ ਚਾਹੀਦਾ।
ਜੀ ਜੀ ਸੋ ਬਿਲਕੁਲ ਦੋਸਤੋ, ਜਿੱਦਾਂ ਬਾਈ ਨੇ ਦੱਸਿਆ ਵੀ ਰੁੱਖ ਹਰ ਇੱਕ ਨੂੰ ਲਾਉਣਾ ਚਾਹੀਦਾ, ਪਰ ਰੁੱਖ ਲਾਉਣ ਦੇ ਨਾਲ ਨਾਲ ਸਾਨੂੰ ਰੁੱਖ ਨੂੰ ਪ੍ਰੋਪਰ ਟਾਈਮ ਤੇ ਪਾਣੀ ਵੀ ਦੇਣਾ ਚਾਹੀਦਾ। ਸਾਡੇ ਨਾਲ ਬਾਈ ਅਮਨਦੀਪ ਮੱਤਾ ਜੀ ਮੌਜੂਦ ਨੇ। ਸੋ ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ।
ਸੋ ਬਾਈ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਸੋ ਆਪ ਆਪਣੇ ਨਾਲ ਖੜ੍ਹੇ ਹਾਂ। ਸੋ ਬਾਈ, ਸਾਨੂੰ ਪਤਾ ਲੱਗਿਆ ਵੀ ਆਪਾਂ ਆਪਣੇ ਮਾਤਾ ਜੀ ਦਾ ਜੋ ਪਵਿੱਤਰ ਸਰੀਰ ਸੀਗਾ, ਉਹ ਆਪਾਂ ਮੈਡੀਕਲ ਸੇਵਾਵਾਂ ਦੇ ਲਈ ਦਾਨ ਕੀਤਾ। ਜਦੋਂ ਤੁਸੀਂ ਇੱਦਾਂ ਕੀਤਾ ਤੇ ਕੋਈ ਕੋਈ ਕਿਸੇ ਨੇ ਮਤਲਬ ਕੋਈ ਮਤਲਬ ਰੋਕਣ ਦੀ ਗੱਲ ਤਾਂ ਨਹੀਂ ਕੀਤੀ? ਕੀ ਕੀ ਸੀਗਾ ਗੱਲ ਜੀ?
ਸਭ ਤੋਂ ਪਹਿਲਾਂ ਤਾਂ ਮੇਰੇ ਵੱਡੇ ਵੀਰ, ਛੋਟੇ ਵੀਰ ਪਰਮਨੂਰ ਵੀਰ, ਮੰਗਲ ਮੱਤਾ ਜੀ, ਜਿਹੜੇ ਕਿ ਜਿਸ ਦਿਨ ਤੋਂ ਸਾਡੇ ਪਰਿਵਾਰ ਵਿੱਚ ਦੁੱਖਾਂ ਦਾ ਪਹਾੜ ਟੁੱਟਿਆ, ਉਸ ਦਿਨ ਤੋਂ ਹੀ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਸਾਡੇ ਪਰਿਵਾਰ ਦੇ ਮੇਰੇ ਹਮੇਸ਼ਾ ਸਾਥੀ ਰਹੇ ਮੰਗਲ ਮੱਤਾ ਜੀ, ਤੁਹਾਡਾ ਬਹੁਤ ਧੰਨਵਾਦ।
ਬਿਲਕੁਲ
ਮੈਂ ਕੁਛ ਬਿਆਨ ਨਹੀਂ ਕਰ ਸਕਦਾ। ਸਭ ਤੋਂ ਵੱਡਾ ਮਾਂ ਦਾ ਸ਼ਬਦ, ਕਿਉਂਕਿ ਆਪਾਂ ਰੱਬ ਨਹੀਂ ਦੇਖਿਆ, ਔਰ ਜੇ ਆਪਾਂ ਸਮਝਦੇ ਹਾਂ ਤਾਂ ਮਾਂ ਦੇ ਪੈਰਾਂ ਥੱਲੇ ਰੱਬ ਔਰ ਮਾਂ ਦੇ ਪਿਆਰ ਦੇ ਵਿੱਚ ਹੀ ਰੱਬ ਹੁੰਦਾ।
ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਔਰ ਜੋ ਮੈਂ ਮਾਣਿਆ ਮਾਂ ਦਾ ਨਿੱਘ, ਮੇਰੇ 'ਤੇ ਕਈ ਉਤਰਾਅ ਚੜ੍ਹਾਅ ਆਏ ਜ਼ਿੰਦਗੀ ਦੇ ਵਿੱਚ, ਬੜੇ ਮੈਂ ਉਤਰਾਅ ਚੜ੍ਹਾਅ ਦੇਖੇ ਆਪਣੀ ਜ਼ਿੰਦਗੀ 'ਚ, ਪਰ ਮੇਰੀ ਮਾਂ ਨੇ ਹਮੇਸ਼ਾ ਮੇਰਾ ਸਾਥ ਦਿੱਤਾ, ਹਮੇਸ਼ਾ ਮੈਨੂੰ ਇਹ ਕਿਹਾ, ਮੇਰੇ ਭਰਾਵਾਂ ਨੇ ਮੇਰਾ ਸਾਥ ਦਿੱਤਾ, ਸਾਡੇ ਪੂਰੇ ਪਰਿਵਾਰ ਨੇ ਸਾਥ ਦਿੱਤਾ, ਮੇਰੇ ਯਾਰਾਂ ਦੋਸਤਾਂ ਨੇ ਸਾਥ ਦਿੱਤਾ, ਔਰ ਸਭ ਤੋਂ ਵੱਡਾ ਸਾਥ ਮਾਂ ਦਾ,
ਜੀ ਬਿਲਕੁਲ
ਜੋ ਕਿ ਹਮੇਸ਼ਾ ਹੀ ਮੇਰਾ ਮੂੰਹ ਢਿੱਲਾ ਦੇਖ ਕੇ ਮੈਨੂੰ ਕਹਿੰਦੀ ਸੀ, ਨਹੀਂ ਪੁੱਤ, ਤੂੰ ਫਿਕਰ ਨਾ ਕਰ। ਪਰ ਕੁਛ ਦਿਨ ਪਹਿਲਾਂ ਸਾਡੇ ਪਰਿਵਾਰ ਨੂੰ ਅਚਾਨਕ ਜਿਹੜਾ ਵਿਛੋੜਾ ਲੱਗਿਆ, ਸਦਮਾ ਲੱਗਿਆ, ਝਟਕਾ ਲੱਗਿਆ, ਉਹ ਅਸਹਿ ਦੁੱਖ ਹੈ। ਪਰ ਜਾਣਾ ਤਾਂ ਸਭ ਨੇ ਆ। ਕਈ ਵਾਰੀ ਨਾ ਜਿਉਂਦੇ ਜੀ ਆਪਣੇ ਤੋਂ ਮਾਂ ਪਿਓ ਨੂੰ ਦੁੱਖ ਦਿੱਤਾ ਜਾਂਦਾ। ਔਰ ਮੇਰੀ ਮਾਂ ਦੀ ਆਖਰੀ ਇੱਛਾ ਸੀ ਕਿ ਪੁੱਤ, ਵੀ ਮੇਰੀ ਜਿਹੜੀ ਬੋਡੀ ਹੈ ਉਹ ਦਾਨ ਕੀਤੀਆਂ ਕੀਤੀ ਜਾਵੇ, ਮੇਰੀਆਂ ਜਿਹੜੀਆਂ ਅੱਖਾਂ ਉਹ ਦਾਨ ਕੀਤੀਆਂ ਜਾਣ। ਔਰ ਅਸੀਂ ਮਾਂ ਦੇ ਹੁਕਮ ਦੇ ਪਾਲਣਾ ਹੁਕਮ ਦੀ ਪਾਲਣਾ ਕਰਦੇ ਹੋਏ ਜਿਹੜੀਆਂ ਅੱਖਾਂ ਸੀ ਔਰ ਜਿਹੜਾ ਸਰੀਰ ਸੀ ਉਹ ਦਾਨ ਕੀਤਾ। ਉਹ ਅੱਖਾਂ ਜਿਹੜੀਆਂ ਡਾਕਟਰ ਸਾਹਿਬ ਲੈ ਕੇ ਗਏ ਸੀ, ਉਹਨਾਂ ਦਾ ਫੋਨ ਆਇਆ ਵੀ ਉਹ ਅੱਖਾਂ ਕਿਸੇ ਦੇ ਪਾ ਦਿੱਤੀਆਂ ਔਰ ਔਰ ਤੁਹਾਡੀ ਮਾਂ ਹਮੇਸ਼ਾ ਅਮਰ ਹੈ। ਔਰ ਜਿਹੜੇ ਡਾਕਟਰ ਸਾਹਿਬ ਆਏ ਸੀ ਆਦੇਸ਼ ਪੁੱਚੋ ਹੋਸਪਿਟਲ ਦੇ ਵਿੱਚੋਂ, ਉਹਨਾਂ ਨੇ ਵੀ ਮੈਨੂੰ, ਸਾਡੇ ਪਰਿਵਾਰ ਨੂੰ ਪੂਰੇ ਨੂੰ ਬੜਾ ਹੌਸਲਾ ਦਿੱਤਾ, ਬੜਾ ਇਹ ਕਿਹਾ ਵੀ ਤੁਹਾਡੀ ਮਾਂ ਮਰ ਕੇ ਵੀ ਅਮਰ ਮਾਂ, ਇਹੋ ਜਿਹੀ ਮਾਂ, ਨਿਰਾਲੀ ਮਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਮੇਰੇ ਕੋਲ ਸ਼ਬਦ ਨਹੀਂ।
ਜੀ ਜੀ ਬਿਲਕੁਲ ਜੀ। ਇਹ ਸਾਡੇ ਪਿੰਡ ਵਿੱਚ, ਸਾਡੇ ਇਲਾਕੇ 'ਚ ਪਹਿਲੀ ਵਾਰ ਹੋਇਆ ਵੀ ਆਪਣਾ ਜੋ ਕਿ ਸਰੀਰ ਦਾਨ ਕਰ ਦੇਣਾ। ਸੋ ਅਸੀਂ ਅਸੀਂ ਇੱਕ ਪਾਸੋਂ ਤਾਂ ਸਾਨੂੰ ਸਾਡੀ ਮ- ਸਾਡੀ ਤਾਈ ਜੀ ਦੇ ਜਾਣ ਦਾ ਦੁੱਖ ਵੀ ਆ ਅਤੇ ਇੱਕ ਨਵੀਂ ਹੀ ਸਾਨੂੰ ਇਹ ਰੀਤ ਸਾਨੂੰ ਜਾਗਣ ਲਾ ਕੇ ਗਏ ਆ। ਸੋ ਬਾਈ ਜੀ, ਹੌਸਲਾ ਰੱਖੋ ਜੀ, ਅਸੀਂ ਦੁੱਖ ਦੀ ਘੜੀ ਦੇ ਵਿੱਚ ਤੁਹਾਡੇ ਨਾਲ ਆ ਜੀ, ਜੋ ਪਰਮਾਤਮਾ ਨੂੰ ਮਨਜ਼ੂਰ ਸੀ। ਸੋ ਸਾਡੇ ਨਾਲ ਬਾਈ ਗੁਰਮੁਖ ਜੀ ਵੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਜੋ ਬਾਈ ਜੀ ਜੀ ਜਿਵੇਂ ਆਪਾਂ ਨੂੰ ਪਤਾ ਲੱਗਿਆ ਵੀ ਮਾਤਾ ਜੀ ਕੁਝ ਦਿਨ ਪਹਿਲਾਂ ਅਕਾਲ ਚਲਾਣਾ ਕਰ ਗਏ ਸੀ, ਸੋ ਉਹਨਾਂ ਦੀ ਪਵਿੱਤਰ ਦੇਹ ਮੈਡੀਕਲ ਸੇਵਾਵਾਂ ਦੇ ਲਈ ਪਰਿਵਾਰ ਵੱਲੋਂ ਦਾਨ ਕਰ ਦਿੱਤੀ ਗਈ। ਜੱਜ ਭੋਗ ਉਪਰੰਤ ਉਹਨਾਂ ਨੇ ਆਪਣੇ ਜੋ ਰੁੱਖ ਆ ਉਹ ਸੰਗਤ ਦੇ ਵਿੱਚ ਜੋ ਕਿ ਵੰਡੇ, ਤਾਂ ਤੁਸੀਂ ਇਸ ਚੀਜ਼ ਨੂੰ ਕਿੱਦਾਂ ਲੈਂਦੇ ਹੋ ਜੀ?
ਇਹ ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ। ਅਤੇ ਜਿਹੜੇ ਆਪ ਜਿਨ੍ਹਾਂ ਨੇ ਦੇਹ ਦਾਨ ਕੀਤੇ, ਉਹ ਰਿਸ਼ਤੇ 'ਚ ਮੇਰੇ ਭਾਬੀ ਜੀ ਲੱਗਦੇ ਸੀ, ਪਰ ਮੈਂ ਇੰਨਾ ਟਾਈਮ ਹੋ ਗਿਆ ਕਦੇ ਉਹਨਾਂ ਨੂੰ ਭਾਬੀ ਜੀ ਨਹੀਂ ਕਿਹਾ ਸੀ।
ਬਿਲਕੁਲ ਜੀ, ਬਿਲਕੁਲ।
ਉਹ ਕੁਦਰਤ ਦੇ ਬਹੁਤ ਪ੍ਰੇਮੀ ਸੀਗੇ ਅਤੇ ਉਹਨਾਂ ਦੇ ਪਰਿਵਾਰ ਨੇ ਉਹਨਾਂ ਦੀ ਕੁਦਰਤ ਦੇ ਪ੍ਰੇਮੀ ਨੂੰ ਦੇਖਦੇ ਹੋਏ ਉਹਨਾਂ ਦੇ ਭੋਗ 'ਤੇ ਬੂਟੇ ਵੰਡੇ ਆ, ਜੋ ਕਿ ਬਹੁਤ ਹੀ ਸ਼ਲਾਘਾਯੋਗ ਕਦਮ ਹੈ।
ਜੀ। ਬਿਲਕੁਲ।
ਅਤੇ ਮੈਂ ਵੀ ਇਹਨਾਂ ਦੀ ਤਾਰੀਫ ਕਰਦਾ। ਬਹੁ ਮੈਂ ਮੇਰੇ ਮੂੰਹ 'ਚ ਸ਼ਬਦ ਨਹੀਂ ਕਿ ਮੈਂ ਉਹਨਾਂ ਲਈ ਬੋਲਾਂ, ਮੈਨੂੰ ਇੰਨਾ ਦੁੱਖ ਹੈ, ਮੈਂ ਬੋਲ ਨਹੀਂ ਸਕਦਾ ਜੀ। ਧੰਨਵਾਦ।
ਸੋ ਹਾਂ, ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਨੇ ਜੀ ਆਪਣੇ ਨਾਲ ਬਾਈ ਗੁਰਮੁਖ ਮੱਤਾ ਜੀ। ਸੋ ਬਹੁਤ ਬਹੁਤ ਧੰਨਵਾਦ ਦੋਸਤੋ, ਮਿਹਰਬਾਨੀ।